ਦੁਪਹਿਰ ਦਾ ਟਾਈਮ ਸੀ ਤੇ ਆਪਾਂ ਬਹੁਤ ਹੀ ਟੇਸਟੀ ਜਿਹੜੇ ਸਨੈਕਸ ਉਹ ਤਿਆਰ ਕਰੇ ਸੀ ਤੇ ਖਾ ਕੇ ਸਾਰੇ ਕਹਿੰਦੇ ਵੀ ਵਾਓ, ਬਹੁਤ ਹੀ ਜ਼ਿਆਦਾ ਸਵਾਦ ਬਣੇ ਨੇਗੇ। ਤੇ ਇਹ ਬਣਾਉਣ ਲਈ ਆਪਾਂ ਲੈਣੇ ਨੇ ਜੀ ਸਿਰਫ ਦੋ ਆਲੂ, ਤੇ ਆਲੂਆਂ ਤੋਂ ਕਾਫੀ ਸਾਰੇ ਜਿਹੜੇ ਸਨੈਕਸ ਉਹ ਬਣ ਕੇ ਤਿਆਰ ਹੁੰਦੇ ਨੇਗੇ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਲਏ ਨੇ ਜੀ, ਇਹਨਾਂ ਨੂੰ ਆਪਾਂ ਉੱਪਰੋਂ ਛਿੱਲ ਲੈਣਾਗਾ ਤੇ ਇਹਨੂੰ ਆਪਾਂ ਕੱਦੂਕਸ ਕਰ ਲੈਣਾਗਾ। ਇਹ ਤੁਸੀਂ ਮੋਟੇ ਨਾਲ ਹੀ ਕੱਦੂਕਸ ਕਰਿਓ ਜੀ, ਜ਼ਿਆਦਾ ਬਰੀਕ ਨਾਲ ਨਾ ਕਰਿਓ, ਕਿਉਂਕਿ ਸਿਰਫ ਦੋ ਆਲੂਆਂ ਤੋਂ ਬਹੁਤ ਹੀ ਮਤਲਬ ਟੇਸਟੀ ਤੇ ਕਾਫੀ ਸਾਰੇ ਜਿਹੜੇ ਸਨੈਕਸ ਉਹ ਤਿਆਰ ਹੁੰਦੇ ਨੇਗੇ। ਇੱਥੇ ਆਪਾਂ ਇਹਨੂੰ ਕੱਦੂਕਸ ਕਰਨ ਲੱਗ ਗਏ ਸੀਗੇ, ਮੋਟੇ ਨਾਲ ਹੀ ਕਰਿਓ ਕਿਉਂਕਿ ਫਿਰ ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਤੋਂ ਕੀ ਚੀਜ਼ ਬਣੀ ਆ, ਵਿੱਚ ਹੀ ਘੁਲ ਜਾਂਦੇ ਨੇਗੇ। ਤੇ ਦੋਨੇ ਨੂੰ ਆਪਾਂ ਕੱਦੂਕਸ ਕਰਕੇ ਤੇ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀਗਾ, ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਸਟਾਰਚ ਆਪਾਂ ਕੱਢ ਲੈਣਾ ਗਾ ਚੰਗੀ ਤਰ੍ਹਾਂ ਦੋ ਤਿੰਨ ਵਾਰ ਆਪਾਂ ਧੋ ਕੇ। ਤੇ ਇੱਧਰ ਆਪਾਂ ਲੈ ਲਈ ਸੀ ਜੀ ਕੜਾਹੀ। ਕੜਾਹੀ ਵਿੱਚ ਤੁਸੀਂ ਜਾਂ ਥੋੜ੍ਹਾ ਜਿਹਾ ਤੇਲ ਜਾਂ ਘਿਓ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਪਾ ਲਿਆ ਸੀ ਜੀ ਥੋੜ੍ਹਾ ਜਿਹਾ ਤੇਲ ਤੇ ਇਹਨੂੰ ਗਰਮ ਹੋਣ ਵਾਸਤੇ ਰੱਖ ਰੱਖਤਾ ਸੀ। ਤੇ ਹੁਣ ਜਿਹੜੇ ਆਪਾਂ ਆਲੂ ਕੱਦੂਕਸ ਕਰੇ ਨੇਗੇ, ਇਹਨਾਂ ਨੂੰ ਆਪਾਂ ਭੁੰਨਣਾ ਤਾਂ ਜੋ ਇਹਨਾਂ ਦਾ ਜਿਹੜਾ ਕੱਚਾਪਣ ਜਿਹਾ ਉਹ ਦੂਰ ਹੋ ਜਾਏ। ਜ਼ਿਆਦਾ ਨਹੀਂ ਭੁੰਨਣਾ, ਬਸ ਦੋ ਕੁ ਮਿੰਟ ਵਾਸਤੇ ਹੀ ਪਕਾਉਣਾ ਗਾ। ਤੇਲ ਆਪਣਾ ਗਰਮ ਹੋ ਗਿਆ ਸੀ ਜੀ ਤੇ ਇਹਦੇ ਵਿੱਚ ਜਿਹੜੇ ਆਪਾਂ ਆਲੂ ਕੱਦੂਕਸ ਕਰੇ ਸੀਗੇ ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਹਿਲਾ ਦੇਣਾ ਗਾ। ਤੇ ਹੁਣ ਆਪਾਂ ਲਈ ਹੈ ਜੀ ਅੱਧੀ ਕੌਲੀ ਸੂਜੀ ਦੀ, ਕਿਉਂਕਿ ਸੂਜੀ ਜਿਹੜੀ ਉਹ ਫੁੱਲ ਜਾਂਦੀ ਹੈਗੀ ਆਲੂਆਂ 'ਚ ਪਾ ਕੇ, ਬਹੁਤ ਹੀ ਟੇ ਜਿਹੜੀ ਟੇਸਟੀ ਸਨੈਕਸ ਬਣ ਕੇ ਤਿਆਰ ਹੁੰਦੇ ਨੇਗੇ। ਇੱਧਰ ਆਪਾਂ ਜਿਹੜੀ ਅੱਧੀ ਕੌਲੀ ਸੂਜੀ ਦੇ ਲਈ ਹੈ, ਚੰਗੀ ਤਰ੍ਹਾਂ ਆਪਾਂ ਛਾਣ ਲਈ ਸੀ ਤੇ ਹੁਣ ਆਪਾਂ ਇਸ ਨੂੰ ਕੜਾਹੀ ਵਿੱਚ ਪਾ ਦੇਣਾ। ਜਿੰਨੀ ਆਪਾਂ ਸੂਜੀ ਲਈ ਆ ਉਹ ਤੋਂ ਦੁੱਗਣਾ ਆਪਾਂ ਪਾਣੀ ਲੈਣਾ, ਕਿਉਂਕਿ ਸੂਜੀ ਨੂੰ ਫੁੱਲਣ ਵਾਸਤੇ ਪਾਣੀ ਦੀ ਜ਼ਰੂਰਤ ਹੁੰਦੀ ਹੈ। ਸੋ ਜਿੰਨੀ ਆਪਾਂ ਸੂਜੀ ਲਵਾਂਗੇ ਉਹ ਤੋਂ ਆਪਾਂ ਦੁੱਗਣਾ ਪਾਣੀ ਪਾਉਣਾ ਗਾ। ਤੁਸੀਂ ਸੂਜੀ ਵੱਧ ਘੱਟ ਲੈ ਸਕਦੇ ਹੋ ਜੀ। ਆਪਾਂ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ ਸੀਗਾ ਤਾਂ ਜੋ ਇਹ ਫੁੱਲ ਕੇ ਵਧੀਆ ਤਿਆਰ ਹੋ ਜੇ। ਤੇ ਇਹਨੂੰ ਦੋ ਕੁ ਮਿੰਟ ਵਾਸਤੇ ਆਪਾਂ ਗੈਸ ਤੇ ਹੀ ਪਕਾ ਲਿਆ ਸੀ। ਤੇ ਹੁਣ ਇਹਦੇ ਵਿੱਚ ਪਾ ਲਏ ਸੀ ਜੀ ਕੁਝ ਮਸਾਲੇ। ਇਹਦੇ ਵਿੱਚ ਆਪਾਂ ਪਾਇਆ ਜੀ ਕਾਲਾ ਨਮਕ, ਕਾਲੀ ਮਿਰਚ ਪਾਊਡਰ, ਥੋੜ੍ਹਾ ਜਿਹਾ ਆਮਚੂਰ ਪਾਊਡਰ ਤੇ ਸਾਦਾ ਨਮਕ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਜੇ ਤੁਸੀਂ ਚਾਹੋ, ਜਿਵੇਂ ਕਈ ਹੁੰਦੇ ਨੇ ਵੀ ਤਿੱਖਾ ਖਾਣਾ ਪਸੰਦ ਕਰਦੇ ਨੇ, ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਜਾਂ ਹਰੀ ਮਿਰਚ ਪਾ ਸਕਦੇ ਹੋ ਜੀ, ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋਗੇ। ਤੇ ਆਪਾਂ ਇਹਦੇ ਵਿੱਚ ਪਾਈ ਹੈ ਜੀ ਕਾਲੀ ਮਿਰਚ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਪੰਜ ਕੁ ਮਿੰਟ ਵਾਸਤੇ ਰੱਖ ਦਾਂਗੇ। ਪੰਜ ਕੁ ਮਿੰਟਾਂ ਬਾਅਦ ਤੁਸੀਂ ਦੇਖੋਗੇ ਵੀ ਜੇ ਠੰਡਾ ਵੀ ਹੋ ਗਿਆ ਤੇ ਆਟੇ ਦੀ ਸ਼ੇਪ ਵਾਂਗੂ ਵਧੀਆ ਬਣ ਕੇ ਤਿਆਰ ਹੋ ਗਿਆ। ਗੈਸ ਆਪਾਂ ਔਨ ਕਰਕੇ ਇਹਦੇ ਵਿੱਚ ਜਿਹੜਾ ਘਿਓ ਤੇਲ ਸੀਗਾ ਉਹ ਆਪਾਂ ਗਰਮ ਹੋਣ ਵਾਸਤੇ ਰੱਖਤਾ ਸੀਗਾ। ਹੱਥਾਂ 'ਤੇ ਥੋੜ੍ਹਾ ਜਿਹਾ ਆਪਾਂ ਤੇਲ ਲਾ ਕੇ ਤੇ ਜਿਹੜੇ ਸਨੈਕਸ ਉਹ ਬਣਾਉਣੇ ਕਰਤੇ ਸੀ ਜੀ ਤਿਆਰ। ਇਹ ਆਪਾਂ ਕਿਸੇ ਵੀ ਸ਼ੇਪ 'ਚ ਬਣਾ ਸਕਦੇ ਹਾਂ, ਜੋ ਵੀ ਆਪਾਂ ਨੂੰ ਪਸੰਦ ਹੋਵੇ, ਚੌਰਸ, ਗੋਲ, ਲੰਮੇ ਤੇ ਜਾਂ ਜਿਵੇਂ ਗੋਲ ਗੋਲ ਬਣਾਉਂਦੇ ਹੁੰਦੇ ਜੀ ਆਪਾਂ ਲੱਡੂਆਂ ਵਾਂਗੂ, ਉਵੇਂ ਵੀ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਚੌਰਸ ਬਣਾ ਕੇ ਉੱਪਰ ਮੈਂ ਚਾਕੂ ਨਾਲ ਟੱਕ ਵੀ ਲਗਾਤੇ ਸੀਗੇ। ਜਿਵੇਂ ਆਪਾਂ ਬਿਸਕਿਟ ਲੈਂਦੇ ਉਹਦੇ ਮਤਲਬ ਡਿਜ਼ਾਈਨ ਬਣੇ ਹੁੰਦੇ, ਉਵੇਂ ਵੀ ਆਪਾਂ ਇਹਦਾ ਡਿਜ਼ਾਈਨ ਬਣਾ ਸਕਦੇ ਹਾਂ। ਆਪਾਂ ਇੱਥੇ ਚਾਕੂ ਨਾਲ ਜਿਹੜੇ ਡਿਜ਼ਾਈਨ ਸੀ ਉਹ ਬਣਾਤਾ ਸੀਗਾ। ਇਹਦੇ ਨਾਲ ਨਾਲ ਤਾਂ ਇਹ ਅੰਦਰੋਂ ਜਿਹੜੀ ਸੂਜੀ ਉਹ ਵਧੀਆ ਪੱਕ ਕੇ ਤਿਆਰ ਹੋਊਗੀ, ਬਹੁਤ ਹੀ ਮਤਲਬ ਨਾਲੇ ਸੋਹਣੇ ਲੱਗਣਗੇ, ਨਾਲੇ ਕ੍ਰਿਸਪੀ ਤੇ ਕੁਰਕੁਰੇ ਜਿਹੇ ਬਣ ਕੇ ਵਧੀਆ ਤਿਆਰ ਹੋਣ ਜਾਣਗੇ। ਇਹ ਆਪਾਂ ਚੌਰਸ ਵੀ ਬਣਾ ਲਏ ਸੀ, ਗੋਲ ਵੀ ਬਣਾ ਲਏ ਸੀ ਤੇ ਲੱਡੂਆਂ ਦੀ ਸ਼ੇਪ ਬਣਾ ਕੇ ਮਤਲਬ ਤਿਆਰ ਕਰ ਲਏ ਸੀ ਅਲੱਗ-ਅਲੱਗ। ਜਿਵੇਂ ਵੀ ਆਪਾਂ ਨੂੰ ਸੌਖਾ ਲੱਗੇ ਜਾਂ ਜਿਵੇਂ ਵੀ ਆਪਾਂ ਨੂੰ ਵਧੀਆ ਲੱਗੇ, ਉਵੇਂ ਆਪਾਂ ਜਿਹੜੀ ਸ਼ੇਪ ਆ ਉਹਦੀ ਬਣਾ ਕੇ ਇਹ ਜਿਹੜਾ ਆਟਾ ਗਾ ਉਹ ਸਾਰਾ ਆਪਾਂ ਤਿਆਰ ਕਰ ਲੈਣਾ। ਤੇ ਉੱਧਰ ਜਿਹੜਾ ਆਪਣਾ ਤੇਲ ਸੀਗਾ ਉਹ ਵੀ ਆਪਾਂ ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀ, ਇਹ ਵੀ ਗਰਮ ਹੋ ਗਿਆ ਸੀਗਾ।
ਇੱਕ ਇੱਕ ਕਰਕੇ ਜਿਹੜੇ ਸਾਰੇ ਸਨੈਕਸ ਬਣਾਏ ਨੇ ਆਪਾਂ ਇਹਦੇ ਵਿੱਚ ਪਾ ਦੇਣੇ ਨੇਗੇ। ਤੇ ਜਿਹੜਾ ਆਪਣਾ ਗੈਸ ਆ ਉਹ ਮੀਡੀਅਮ ਟੂ ਲੋ ਹੀ ਹੋਣਾ ਚਾਹੀਦਾ, ਜ਼ਿਆਦਾ ਹਾਈ ਨਹੀਂ ਕਰਨਾ, ਕਿਉਂਕਿ ਜਿਹੜੀ ਸੂਜੀ ਆ ਉਹ ਅੰਦਰੋਂ ਪੱਕ ਕੇ ਫੇਰ ਹੀ ਵਧੀਆ ਨਰਮ ਨਰਮ ਤਿਆਰ ਹੋਊਗੀ। ਕਿਉਂਕਿ ਜੇਕਰ ਆਪਾਂ ਇਹਨੂੰ ਮੀਡੀਅਮ 'ਤੇ ਰੱਖਾਂਗੇ, ਜੇਕਰ ਆਪਾਂ ਮਤਲਬ ਇਹਦੀ ਜਿਹੜੀ ਆਂਚ ਉਹ ਹਾਈ ਕਰਤੀ ਤਾਂ ਇੱਕਦਮ ਹੀ ਪੱਕ ਜਾਣਗੇ ਉੱਪਰੋਂ ਉੱਪਰੋਂ, ਪਰ ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਇਹਨੂੰ ਮੀਡੀਅਮ 'ਤੇ ਰੱਖ ਕੇ ਹੀ ਪਕਾਇਓ। ਇਹਦੇ ਨਾਲ ਨਾਲ ਤਾਂ ਕੁਰਕੁਰੇ ਬਣਨਗੇ, ਨਾਲ ਟੇਸਟ ਵੀ ਬਹੁਤ ਹੀ ਵਧੀਆ ਆਊਗਾ, ਕਲਰ ਵੀ ਬਹੁਤ ਸੋਹਣਾ ਹੁੰਦਾ ਗਾ। ਇੱਥੇ ਆਪਾਂ ਮੀਡੀਅਮ 'ਤੇ ਰੱਖ ਕੇ ਇਹਨੂੰ ਪਕਾਉਣਾ ਕਰਤਾ ਸੀ ਤਿਆਰ। ਤੇ ਜਿਹੜੇ ਸਰ੍ਹੋਂ ਦਾ ਤੇਲ ਸੀ ਮਤਲਬ ਅੱਖਾਂ ਨੂੰ ਵੀ ਚੜ੍ਹ ਰਿਹਾ ਸੀਗਾ, ਇਹ ਘਰ ਦਾ ਕੱਢਿਆ ਹੋਇਆ ਜੀ, ਕਿਉਂਕਿ ਇਹਦੀ ਪਹਿਚਾਣ ਹੁੰਦੀ ਮਤਲਬ ਅੱਖਾਂ ਜਿਹੀਆਂ ਮੱਚਣ ਲਾ ਦਿੰਦਾ ਗਾ। ਤੇ ਇੱਧਰ ਆਪਾਂ ਇਹਨੂੰ ਹਿਲਾ ਵੀ ਰਹੇ ਸੀ ਤੇ ਤੁਰੰਤ ਨਾ ਹਿਲਾਇਓ। ਆ ਮੈਂ ਦੋ ਜਦੋਂ ਵਿੱਚ ਪਾਏ ਸੀ ਉਹਦੀ ਮੈਂ ਵਿੱਚ ਝਾਰਨੀ ਮਾਰਤੀ ਸੀ, ਜਿਹਦੇ ਕਰਕੇ ਥੋੜ੍ਹਾ ਜਿਹਾ ਫਟ ਗਏ ਸੀਗੇ। ਇਸ ਕਰਕੇ ਦੋ ਤਿੰਨ ਮਿੰਟ ਵਾਸਤੇ ਜਦੋਂ ਇਹ ਪੱਕ ਜਾਣ ਉਸ ਤੋਂ ਬਾਅਦ ਹੀ ਇਹਦਾ ਪਾਸਾ ਪਲਟਣਾ ਗਾ। ਦੋਨੇ ਪਾਸੇ ਪਲਟਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਗਾ। ਬਹੁਤ ਹੀ ਸੋਹਣਾ ਕਲਰ ਆਉਂਦਾ ਤੇ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇਗੇ। ਇੱਕ ਇੱਕ ਕਰਕੇ ਆਪਾਂ ਜਿਹੜੇ ਇਹਦੇ ਵਿੱਚ ਪਾਈ ਗਏ, ਪਾਸੇ ਪਲਟਾਈ ਗਏ, ਤਾਂ ਜੋ ਮਤਲਬ ਦੋਨੇ ਸਾਈਡਾਂ ਤੋਂ ਵਧੀਆ ਜਿਹੜਾ ਇਹਨਾਂ ਦਾ ਕਲਰ ਉਹ ਆ ਜੇ। ਹਲਕਾ ਬਰਾਊਨ ਆ ਜਿਹੜਾ ਇਹਦਾ ਕਲਰ ਆ ਗਿਆ ਸੀ ਤੇ ਥੋੜ੍ਹਾ ਜਿਹਾ ਹੋਰ ਪਕਾ ਕੇ ਬਰਾਊਨ ਆਪਾਂ ਕਰ ਲਏ ਸੀ। ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਸੀ ਤੇ ਸਾਰੇ ਜਦੋਂ ਖਾ ਕੇ ਕਹਿੰਦੇ ਵੀ ਬਹੁਤ ਹੀ ਸਵਾਦ ਬਣੇ। ਤੁਸੀਂ ਦੇਖ ਸਕਦੇ ਵੀ ਕਲਰ ਵੀ ਕਿੰਨਾ ਜ਼ਿਆਦਾ ਸੋਹਣਾ ਆਇਆ ਹੋਇਆ ਹੈਗਾ ਤੇ ਖਾਣ 'ਚ ਤਾਂ ਇਹ ਇਹ ਤੋਂ ਵੀ ਬਹੁਤ ਹੀ ਜ਼ਿਆਦਾ ਸਵਾਦ ਸੀਗੇ। ਤੇ ਇੱਧਰ ਜਿਹੜੇ ਆਪਾਂ ਗੋਲ ਬਣਾਏ ਸੀ ਉਹ ਵੀ ਆਪਾਂ ਇਹਦੇ ਵਿੱਚ ਪਕਾ ਲਏ ਸੀਗੇ। ਇਹ ਵੀ ਆਪਾਂ ਮੀਡੀਅਮ 'ਤੇ ਰੱਖ ਕੇ ਪਕਾਏ ਸੀ ਕਿਉਂਕਿ ਵਿੱਚੋਂ ਵੀ ਕੋਈ ਵੀ ਕੱਚਾ ਨਾ ਰਵੇ। ਤੇ ਸਾਰੇ ਜਿਹੜੇ ਸਨੈਕਸ ਉਹ ਬਣ ਕੇ ਹੋ ਗਏ ਸੀ ਜੀ ਤਿਆਰ। ਤੇ ਇਹਨੂੰ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਜਿਵੇਂ ਦਹੀਂ ਹੋ ਗਈ ਜੀ, ਸੌਸ ਹੋ ਗਈ, ਸੌਸ ਮਤਲਬ ਕਈ ਜਿਵੇਂ ਹੁੰਦੀ ਹੈ ਗਰੀਨ ਚਟਨੀ ਹੋ ਗਈ ਜੀ, ਜਾਂ ਇਮਲੀ ਵਾਲੀ ਚਟਨੀ ਹੋ ਗਈ, ਜਾਂ ਟਮੈਟੋ ਸੌਸ, ਕਿਸੇ ਨਾਲ ਵੀ ਤੁਸੀਂ ਇਹਨੂੰ ਸਰਵ ਕਰਕੇ ਖਾ ਸਕਦੇ ਹੋਗੇ। ਬਹੁਤ ਹੀ ਟੇਸਟੀ। ਗਰਮੀਆਂ ਦੌਰਾਨ ਹੁਣ ਐਡੇ ਐਡੇ ਦਿਨ ਨੇ ਜੀ, ਸਾਰਿਆਂ ਦਾ ਐਵੇਂ ਹੁੰਦਾ ਵੀ ਕੀ ਖਾਈਏ, ਮਤਲਬ ਕਦੇ ਹੁੰਦਾ ਵੀ ਆਪਾਂ ਕੁਝ ਨਮਕੀਨ ਬਣਾ ਕੇ ਖਾਈਏ, ਤਾਂ ਉਦੋਂ ਆਪਾਂ ਸਿਰਫ ਦੋ ਆਲੂਆਂ ਤੋਂ ਥੋੜ੍ਹੀ ਸੂਜੀ ਪਾ ਕੇ ਜਿਹੜੇ ਸਨੈਕਸ ਆ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜਦੋਂ ਸਾਰੇ ਖਾ ਰਹੇ ਸੀ ਤਾਂ ਕਹਿ ਰਹੇ ਸੀ ਵੀ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੀ ਚੀਜ਼ ਤੋਂ ਬਣੇ ਨੇਗੇ। ਬਿਲਕੁਲ ਮਤਲਬ ਨਾ ਤਾਂ ਵੀ ਐਵੇਂ ਲੱਗ ਰਿਹਾ ਸੀ ਵੀ ਜਿਵੇਂ ਚੌਰਸ ਜਿਹੇ ਬਣਾਏ ਸੀ, ਜਿਵੇਂ ਬ੍ਰੈਡ ਟਾਈਪ ਹੁੰਦੇ ਨੇਗੇ, ਮਤਲਬ ਬਹੁਤ ਹੀ ਟੇਸਟੀ ਬਣੇ ਸੀ। ਤੇ ਦੋਸਤੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।